ਆਪਦੇ ਕੰਨ ਕੁਆਲਿਟੀ, ਮੇਨ ਕੰਨ ਇਹਦਾ ਛੋਟਾ ਐਂ ਬੱਚਿਆਂ ਦੇ ਆਉਂਦਾ, ਐਂ ਕੁੰਡੀ ਵਾਲਾ ਕੰਨ ਹੀ ਆਉਂਦਾ ਜ਼ਿਆਦਾ।
ਅੱਛਾ, ਮੇਨ ਇਹਦੀ ਕੁਆਲਿਟੀ ਇਹ ਹੈ ਵੀ
ਹਾਂਜੀ, ਜ਼ਿਆਦਾ ਹਾਈਟ ਦੀ ਬਾਡੀ ਸਟਰਕਚਰ ਜੋ ਚਾਹੀਦੀ ਆਪਾਂ ਨੂੰ ਬਣਤਰ, ਉਸ ਮੇਨ ਪ੍ਰੋਪਰ ਬਣਤਰਾਂ 'ਚ। ਕਈ ਬੱਚੇ ਦੇ ਸ਼ੋਅ 'ਚ ਵੀ ਆਏ ਆ।
ਤੇ ਇਹਦੀ
ਇਹ ਹੈ ਨਾ ਜੀ, ਜਿਵੇਂ ਮੰਨ ਲਓ ਧੌਣ ਲੰਮੀ ਚਾਹੀਦੀ ਹੈ, ਮਣੀਆਂ ਪਤਲਾ ਚਾਹੀਦਾ, ਕੰਨਾਂ ਦੀ ਪ੍ਰੋਫਾਈਲ ਪ੍ਰੋਪਰ, ਜਿਵੇਂ ਮੰਨ ਲਓ ਆਹ ਕੁੰਡੀ ਵਾਲਾ ਕੰਨ, ਵੈਸੇ ਸਿੰਪਲ ਕੰਨ ਵੀ ਐਂ ਵੀ ਆ ਜਾਂਦੇ ਆ।
ਹੂੰ ਹੂੰ
ਤੇ ਜੇ ਮੰਨ ਲਓ ਵੀ ਕਾਠੀਆਵਾਦੀ ਨਾ ਹੋਵੇ, ਮੱਥਾ ਚੌੜਾ ਨਾ ਹੋਵੇ, ਅੱਖ ਮੋਟੀ ਚਾਹੀਦੀ ਹੈ ਜੀ, ਪਿੱਠ ਪੋੜਾ।
ਹੂੰ ਠੀਕ ਹੈ ਜੀ।
ਜਿਵੇਂ ਹੁਣ ਮੰਨ ਕੇ ਚਲੋ ਆਮ ਘੋੜੇ ਉੱਤੋਂ ਤਾਂ ਬਹੁਤ ਸ਼ੋਅ ਕੁਆਲਿਟੀ ਆ, ਉਹਨਾਂ ਦਾ ਬੋਨ ਸਾਈਜ਼ ਹੀ ਹੈ ਨਹੀਂ, ਨਾ ਉਹਨਾਂ ਦੀ ਕੋਈ ਚੈਸਟ ਹੈ।
ਹੂੰ
ਘੋੜੇ ਚੈਸਟ ਵੀ ਚਾਹੀਦੀ ਹੈ ਬਾਈ, ਪਿੱਠ ਪੋੜਾ ਵੀ ਚਾਹੀਦਾ, ਲੈਂਥ ਵੀ ਚਾਹੀਦੀ ਹੈ।
ਹੂੰ
ਕਈ ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਘੋੜੇ ਜ਼ਿਆਦਾ ਤਕਰੀਬਨ ਹੀ ਮੰਨ ਕੇ ਚਲੋ ਆਲਮੋਸਟ ਉਹਨਾਂ ਦੀ ਲੈਂਥ ਹੈ ਨਹੀਂ। ਲੱਖ ਰੁਪਈਆ ਬਾਈ।
ਲੱਖ ਰੁਪਈਆ। ਬਾਈ ਜੀ, ਅਲਬਕਸ਼ ਘੋੜੇ ਦਾ ਨਾਮ ਆਪਾਂ ਸਾਰਿਆਂ ਨੇ ਸੁਣਿਆ ਹੋਣਾ, ਪਰ ਅੱਜ ਆਪਾਂ ਤੁਹਾਨੂੰ ਇਸ ਘੋੜੇ ਦੇ ਦਰਸ਼ਨ ਵੀ ਕਰਵਾ ਦਿੰਨੇ ਆ। ਤੇ ਆਪਾਂ ਇਸ ਟਾਈਮ ਖੜੇ ਆ ਜੀ ਢਿੱਲੋਂ ਸਟੱਡ ਫਾਰਮ ਦੇ ਵਿੱਚ, ਜਿਹੜਾ ਕਿ ਬਠਿੰਡਾ ਸ਼ਹਿਰ ਦੇ ਵਿੱਚ ਮੌਜੂਦ ਹੈ। ਤੇ ਆਪਾਂ ਸ਼ਹਿਰੀ ਬਾਈ ਜੀ ਹੋਰਾਂ ਕੋਲੇ ਆਏ ਸੀਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਬਾਈ।
ਤੇ ਅੱਜ ਆਪਾਂ ਇਸ ਅਲਬਕਸ਼ ਘੋੜੇ ਦੀ ਗੱਲਬਾਤ ਕਰਨੀ ਹੈ। ਤੇ ਬਈ ਇਹਦੀ ਜੇ ਆਪਾਂ ਗੱਲ ਕਰੀਏ ਵੀ ਅਲਬਕਸ਼ ਤੋਂ ਹੀ ਗੱਲ ਕਰਦੇ ਹਾਂ ਵੀ ਇਹਦਾ ਨਾਮ ਅਲਬਕਸ਼ ਕਿਵੇਂ ਪਿਆ?
ਅਲਬਕਸ਼ ਬਾਈ ਇਹ ਗੈਰੀ ਬਾਈ ਲੈ ਕੇ ਆਏ ਸੀ ਗੁਰਪ੍ਰਤਾਪ ਜੀ, ਜੁਗਨੂ ਗਾਂਧੀ ਦੇ ਬਰੀਡ ਹੋਇਆ ਇਹ।
ਠੀਕ ਹੈ ਜੀ। ਹੂੰ
ਇਹ ਗੁਜਰਾਤ ਤੋਂ ਜੁਗਨੂ ਗਾਂਧੀ ਜੀ ਦੇ ਫਾਰਮ ਤੋਂ ਆਇਆ ਸੀਗਾ ਤੇ ਗੈਰੀ ਬਾਈ ਨੇ ਇਹਨਾਂ ਦਾ ਨਾਂ ਅਲਬਕਸ਼ ਰੱਖਿਆ ਸੀਗਾ ਛੋਟੇ ਦੇ ਬੱਚੇ ਦਾ।
ਨਹੀਂ, ਇਹ ਗੁਜਰਾਤ ਤੋਂ ਆਇਆ ਹੋਇਆ।
ਗੁਜਰਾਤ ਬਰੀਡ, ਜੁਗਨੂ ਗਾਂਧੀ ਤੇ ਬਰੀਡ ਹੋਇਆ ਬਾਈ ਇਹ।
ਠੀਕ ਹੈ। ਤੇ ਇਹਦੇ ਜੇ ਆਪਾਂ ਬਲੱਡ ਲਾਈਨ ਦੀ ਗੱਲ ਕਰੀਏ ਉਵੇਂ?
ਹਾਂਜੀ, ਬਲੱਡ ਲਾਈਨ ਬਾਈ ਇਹ ਦਰੋਨੇ ਦਾ ਜਿਹੜਾ ਸਚਿਨ ਲਗੜ ਜੀ ਕੋਲ ਪੂਨੇ, ਉਹ ਵੀ ਗੈਰੀ ਬਾਈ ਨੇ ਵੇਚਿਆ ਸੀ, ਉਹ ਵੀ ਉਹਦਾ ਪਹਿਲਾ ਬੱਚਾ ਜੀ ਇਹ।
ਹੂੰ
ਪਹਿਲਾ ਰਿਜ਼ਲਟ ਆ। ਮਾਂ ਦੀ ਮਣਕੀ ਨਾਮ ਦੀ ਘੋੜੀ ਸੀਗੀ ਜੋ ਆਪਣਾ ਮਲਾਨੀ ਲਾਈਨ ਹੈ ਜੀ, ਉਹ ਵੀ ਜੁਗਨੂ ਗਾਂਧੀ ਦੇ ਘਰੇ ਹੀ ਸੀ।
ਹੂੰ ਠੀਕ ਹੈ। ਠੀਕ ਹੈ ਜੀ।
ਹਾਂਜੀ, ਅੱਗੇ ਗ੍ਰੈਂਡ ਸਾਇਰ ਸ਼ਾਨਦਾਰ ਆ ਗਿਆ, ਉਦੋਂ ਅੱਗੇ ਅਲੀਸ਼ਾਨ ਆ ਗਿਆ ਜੀ।
ਤੇ ਬਾਈ ਜੀ, ਇਹਦਾ ਨਾਮ ਹੈ ਜਿਹੜਾ ਅਲਬਕਸ਼, ਇਸ ਨਾਮ ਦਾ ਆਪਣੇ ਹੁਣ ਇੱਕ ਹੀ ਘੋੜਾ ਇਸ ਟਾਈਮ ਕਿ ਹੋਰ ਵੀ ਘੋੜੇ ਹੈਗੇ ਇੰਡੀਆ ਦੇ ਵਿੱਚ?
ਘੋੜਾ ਇੱਕ ਹੀ ਹੈ ਬਾਈ ਆਪਣੇ ਬਾਈ। ਐਂ ਤਾਂ ਪਤਾ ਕੀ ਹੈ, ਦੇਖੋ ਜਿਹੜਾ ਮੇਨ ਆਪਣੇ ਏਰੀਏ 'ਚ ਤਾਂ ਇਹੀ ਹੈ।
ਹੂੰ
ਐਂ ਤਾਂ ਹੁਣ ਨਾਮ ਕੋਈ ਵੀ ਰੱਖ ਸਕਦਾ। ਐ ਹੁਣ ਐਂ ਤਾਂ ਬਾਈ ਅਰਪੀ ਵਾਲਾ ਬਖਸ਼ ਚਲਾ ਗਿਆ, ਉਹਦਾ ਨਾਂ ਬਾਅਦ 'ਚ ਰੱਖਿਆ ਸੀ, ਇਹਦਾ ਨਾਂ ਅਲਬਕਸ਼ ਪਹਿਲਾਂ ਸੀਗਾ, ਇਹਦਾ ਨਾਂ ਪਹਿਲਾਂ ਹੀ ਅਲਬਕਸ਼ ਰੱਖਿਆ ਹੋਇਆ ਸੀ।
ਹੂੰ ਠੀਕ ਹੈ। ਤੇ ਹੂੰ ਵੀ ਉਵੇਂ ਰੱਖਣ ਨੂੰ ਭਾਵੇਂ ਕੋਈ ਮਰਜ਼ੀ ਰੱਖ ਲੇ, ਹਨਾ।
ਹਾਂਜੀ, ਜ਼ਿਆਦਾ ਯਾਨੀ ਕਿ ਮੇਨ ਨਿਗਾਹ 'ਚ ਇਸ ਕਲਰ ਤੇ ਸਾਰਾ ਆਹ ਟਾਈਪ 'ਚ ਇਕੱਲਾ ਇਹੀ ਹੈ।
ਤੇ ਬਾਈ ਜੀ, ਇਹਦੀ ਆਪਣੇ ਖਾਸ ਗੱਲ ਕੀ ਹੈ ਇਸ ਘੋੜੇ ਦੇ ਵਿੱਚ ਜਿਹੜੇ ਆਪਣੇ ਲੋਕਾਂ ਨੂੰ ਦੱਸੀਏ?
ਖਾਸ ਤਾਂ ਬਾਈ ਆਪਦੇ ਕਰੈਕਟਰਿਸਟਿਕ ਬਾਈ, ਜ਼ਿਆਦਾ ਪਟੇ ਵਾਲੇ ਬੱਚੇ ਬਹੁਤ ਦਿੱਤੇ ਨੇ ਬਾਈ।
ਹੂੰ
ਆਪਦੇ ਕੰਨ ਕੁਆਲਿਟੀ, ਮੇਨ ਕੰਨ ਇਹਦਾ ਛੋਟਾ ਐਂ ਬੱਚਿਆਂ ਦੇ ਆਉਂਦਾ, ਐਂ ਕੁੰਡੀ ਵਾਲਾ ਕੰਨ ਹੀ ਆਉਂਦਾ ਜ਼ਿਆਦਾ।
ਅੱਛਾ, ਮੇਨ ਇਹਦੀ ਕੁਆਲਿਟੀ ਇਹ ਹੈ ਵੀ
ਹਾਂਜੀ, ਜ਼ਿਆਦਾ ਹਾਈਟ ਦੀ ਬਾਡੀ ਸਟਰਕਚਰ ਜੋ ਚਾਹੀਦੀ ਆਪਾਂ ਨੂੰ ਬਣਤਰ, ਉਸ ਮੇਨ ਪ੍ਰੋਪਰ ਬਣਤਰਾਂ 'ਚ। ਕਈ ਬੱਚੇ ਦੇ ਸ਼ੋਅ 'ਚ ਵੀ ਆਏ ਆ।
ਤੇ ਇਹਦੀ ਅੱਛਾ, ਇਹ ਸ਼ੋਅ 'ਚ ਵੀ ਇਹਦੇ ਆਏ ਆ।
ਹਾਂਜੀ ਹਾਂਜੀ,
ਤੇ ਆਪਾਂ ਜੇ ਇਹਦੇ ਬਾਈ ਹਾਈਟ ਦੀ ਗੱਲ ਕਰੀਏ, ਕਿੰਨੀ ਕੁ ਹਾਈਟ ਹੋਣੀ ਹੈ ਇਹਦੀ?
ਹਾਈਟ ਬਾਈ ਛਿਆਹਠ ਤੋਂ ਪਲੱਸ ਆ ਜੀ ਇਹ।
ਛਿਆਹਠ ਤੋਂ ਪਲੱਸ ਹਾਈਟ ਹੈ ਇਹਦੀ।
ਹਾਂਜੀ, ਵਾਟਰ ਲੈਵਲ ਵਾਲਾ ਜੀ, ਵੈਸੇ ਨਹੀਂ ਜੇ ਉਵੇਂ ਕਹਿਣ ਨੂੰ ਜਿੰਨੀ ਮਰਜ਼ੀ ਕਹੀਏ।
ਤੇ ਇਹਦੀ ਉਮਰ ਕਿੰਨੀ ਕੁ ਹੋਣੀ ਹੈ ਬਾਈ?
ਉਮਰ ਬਾਈ ਸਾਢੇ ਅੱਠ ਸਾਲ ਦਾ ਹੋ ਗਿਆ ਜੀ ਇਹ।
ਸਾਢੇ ਅੱਠ ਸਾਲ ਦਾ ਹੋ ਗਿਆ।
ਹਾਂਜੀ,
ਹਾਈਟ ਕਿੰਨੀ ਦੱਸੀ ਸੀ ਤੁਸੀਂ?
ਹਾਈਟ ਛਿਆਹਠ ਪਲੱਸ ਆ ਬਾਈ।
ਛਿਆਹਠ ਪਲੱਸ ਦੀ ਹਾਈਟ ਆ।
ਹਾਂਜੀ
ਤੇ ਬਾਈ ਜੇ ਕਿਸੇ ਆਪਾਂ ਮੈਟਿੰਗ ਵੀ ਕਰਾਉਣੇ ਆ ਜੇ ਕਿਸੇ ਨੇ ਘੋੜੀ ਕਰੋ, ਤੇ ਉਹਦੀ ਆਪਾਂ ਕਿੰਨੀ ਕੁ ਫੀਸ ਹੁੰਦੀ ਹੈ ਜੀ ਇਹਦੀ?
ਹਾਂਜੀ ਹਾਂਜੀ ਬਾਈ। ਬਾਈ ਮੀਟਿੰਗ ਫੀਸ ਲੱਖ ਰੁਪਈਆ ਬਾਈ।
ਲੱਖ ਰੁਪਈਆ। ਤੇ ਆਪਣੇ ਨਾਲ ਕੰਟੈਕਟ ਕਿਵੇਂ ਕਰ ਸਕਦਾ ਜੀ ਕੋਈ?
ਨੰਬਰ ਲੈ ਲਓ ਜੀ ਬਾਈ।
ਅੱਛਾ, ਨੰਬਰ ਆਪਾਂ ਸਕਰੀਨ ਤੇ ਵੀ ਦੇ ਦਾਂਗੇ, ਇੱਕ ਵਾਰੀ ਬੋਲ ਕੇ ਵੀ ਦੱਸ ਦਿਓ ਬਾਈ ਜੀ।
ਹਾਂਜੀ, ਉਨਾਸੀ ਜ਼ੀਰੋ ਉੱਨੀ ਜੀ, ਇਕਵੰਜਾ ਛੇ ਸੌ ਛਿਆਹਠ, ਇੱਕ ਬਿਆਸੀ ਪੰਜ ਸੌ ਅੜਤਾਲੀ, ਇਹ ਟ੍ਰਿਪਲ ਜ਼ੀਰੋ ਨਾਈਨ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਇਹ ਦੋਨੇ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ।
ਹਾਂਜੀ
ਤੇ ਬਾਈ ਇਹਦੇ ਹੀ ਜੇ ਆਪਾਂ ਲੱਖ ਰੁਪਈਆ ਤੁਸੀਂ ਕਹੀ ਹੈ ਹਨਾ, ਤੇ ਇਹਦਾ ਰਿਕਾਰਡ ਉਵੇਂ ਬੱਚੇ ਬੁੱਚੇ ਵਧੀਆ ਹੁੰਦੇ ਆ ਉਵੇਂ ਪੂਰੇ?
ਹਾਂਜੀ ਹਾਂਜੀ ਬਾਈ, ਹਿੰਦ ਕੇਸਰੀ ਉਹ ਵੀ ਸ਼ੋਅ ਜਿੱਤਿਆ ਬਾਈ, ਉਹ ਆਸਟ੍ਰੇਲੀਅਨ ਬਣਿਆ ਖੜਾ, ਉਹ ਜੱਸੇ ਕੋਲੇ ਆ ਜੀ।
ਹੂੰ।
ਇਹਦੇ ਕਈ ਬੱਚੇ ਆ ਬਾਈ ਜਿਹੜੇ ਮੰਨ ਕੇ ਚੱਲੋ ਪੂਰੇ ਪ੍ਰੋਪਰ ਟਿਕਾਣਿਆਂ ਤੇ ਆ, ਕੋਈ ਇਹ ਨਹੀਂ ਵੀ।
ਮਹਾਰਾਸ਼ਟਰ ਤੱਕ ਵੀ ਬਾਈ ਹੋਰਾਂ ਨੇ ਕਿਹਾ ਵੀ ਇਹਦੇ ਬੱਚੇ ਗਏ ਹੋਏ ਆ।
ਹਾਂਜੀ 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 ਬਾਈ।
ਠੀਕ ਹੈ ਬਾਈ ਜੀ, ਆਪਾਂ ਅਲਬਕਸ਼ ਬਾਰੇ ਤਾਂ ਗੱਲ ਕਰ ਲਈ ਹਨਾ, ਤੁਸੀਂ ਆਪਾਂ ਨੂੰ ਮੈਟਿੰਗ ਫੀਸ ਵੀ ਦੱਸਤੀ, ਇਹਦਾ ਰਿਕਾਰਡ ਵੀ ਦੱਸਤਾ ਤੇ ਆਪਾਂ ਨੂੰ ਤੁਸੀਂ ਇਹਦੀਆਂ ਕੁਆਲਿਟੀਆਂ ਵੀ ਦੱਸਤੀਆਂ। ਹੁਣ ਜੇ ਜਿਹੜੇ ਘੋੜਾ ਪਾਲਕ ਆ ਹਨਾ, ਕਈ ਨਵੇਂ ਬੰਦੇ ਵੀ ਇਹਦੇ ਵਿੱਚ ਬਹੁਤ ਆਈ ਜਾਂਦੇ ਆ, ਦੇਖ ਦੇਖ ਕੇ, ਵੀਡੀਓ ਦੇਖ ਕੇ ਬਹੁਤ ਬੰਦੇ ਆਈ ਜਾਂਦੇ ਵੀ ਆਪਾਂ ਵੀ ਘੋੜਾ ਫਾਰਮ ਜਾਂ ਸਟੱਡ ਫਾਰਮ ਹੈ ਜਿਹੜਾ ਉਹ ਸ਼ੁਰੂ ਕਰੀਏ।
ਹਾਂਜੀ ਹਾਂਜੀ
ਤੇ ਬਾਈ ਜੇ ਕੋਈ ਨਵਾਂ ਬੰਦਾ ਮੇਰੇ ਵਰਗਾ ਸ਼ੁਰੂ ਕਰਨਾ ਚਾਹੁੰਦਾ ਹੋਵੇ ਹਨਾ, ਵੀ ਕੀ ਖਾਸ ਗੱਲਾਂ ਘੋੜੇ ਦੇ ਵਿੱਚ ਦੇਖਣੀਆਂ ਚਾਹੀਦੀਆਂ, ਜਾਂ ਵੀ ਘੋੜਿਆਂ ਤੋਂ ਸ਼ੁਰੂ ਕਰੇ ਜਾਂ ਵੀ ਬਛੇਰੇ ਲੈਣੇ ਚਾਹੀਦੇ, ਬਛੇਰੀਆਂ ਲੈਣੀਆਂ ਚਾਹੀਦੀਆਂ?
ਹਾਂਜੀ ਹਾਂਜੀ ਬਾਈ ਦੇਖੋ, ਜੇ ਘੋੜਾ ਜਾਂ ਬਛੇਰੀਆਂ ਦਾ ਕੀ ਹੈ ਜੀ, ਹਰੇਕ ਬੰਦਾ ਬੱਚਾ ਜਿਹੜਾ ਨਵਾਂ ਬੰਦਾ, ਉਹਨੂੰ ਪ੍ਰੋਪਰ ਨਿਊਟ੍ਰੀਸ਼ਨ ਦੀ ਵੈਲਿਊ ਨਹੀਂ ਪਤਾ ਉਹਨੂੰ।
ਹੂੰ ਹੂੰ
ਉਹ ਤਾਂ ਬਣਿਆ ਬਣਾਇਆ ਹੀ ਲੈ ਲਏ ਤਾਂ ਚੰਗੀ ਗੱਲ ਹੈ, ਜਾਂ ਪਹਿਲਾਂ ਨੌਲੇਜ ਲੈ ਲੇ ਪ੍ਰੋਪਰਲੀ ਵੀ ਇਹਨੂੰ ਕੀ ਨਿਊਟ੍ਰੀਸ਼ਨ ਦੀ ਲੋੜ ਆ ਕੀ ਨਹੀਂ, ਫੇਰ ਉਹ ਕਰ ਸਕਦਾ। ਜਿਹੜਾ ਅਸਲ ਤਾਂ ਕੀ ਹੈ ਜੀ, ਜਿਹੜਾ ਬੰਦਾ ਜਾਨਵਰ ਲੈਂਦਾ ਨਵਾਂ, ਉਹ ਪੈਸੇ ਲਾ ਕੇ ਚੰਗੇ ਲੈ ਲੇ ਪਹਿਲਾਂ ਹੀ, ਤੇ ਵੀ ਛੋਟਾ ਬੱਚਾ ਪਾਲਣਾ ਉਹਦੇ ਵਾਸਤੇ ਔਖਾ ਜੀ।
ਹੂੰ ਵੀ ਵੀ ਪੈਸੇ ਚੰਗੇ ਲਾ ਕੇ ਚੀਜ਼ ਚੰਗੀ ਲੈ ਲੇ, ਵੀ ਉਵੇਂ ਨਾ ਲਵੇ ਹਨਾ ਵੀ ਆਪਾਂ ਘੱਟ ਪੈਸੇ ਲਾ ਲਏ ਵੀ ਆਪਾਂ ਛੋਟਾ ਜਾਨਵਰ ਲੈ ਲੈਂਦੇ ਹਾਂ ਤੇ ਬਾਅਦ ਚ ਉਹਨੂੰ ਕਾਮਯਾਬ ਕਰ ਲਾਂਗੇ, ਵੀ ਉਹ ਗੱਲ।
ਹਾਂਜੀ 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 ਕਾਮਯਾਬ ਬਾਈ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ ਵੀ ਕਾਮਯਾਬ ਕਰ ਲੂਗਾ ਜੀ।
ਠੀਕ ਹੈ ਜੀ।
ਪ੍ਰੋਪਰ ਤਾਂ ਬਾਈ ਇਹ ਹੈ ਨਾ ਜੀ, ਜਿਵੇਂ ਮੰਨ ਲਓ ਧੌਣ ਲੰਮੀ ਚਾਹੀਦੀ ਹੈ, ਮਣੀਆਂ ਪਤਲਾ ਚਾਹੀਦਾ, ਕੰਨਾਂ ਦੀ ਪ੍ਰੋਫਾਈਲ ਪ੍ਰੋਪਰ, ਜਿਵੇਂ ਮੰਨ ਲਓ ਆਹ ਕੁੰਡੀ ਵਾਲਾ ਕੰਨ, ਵੈਸੇ ਸਿੰਪਲ ਕੰਨ ਵੀ ਐਂ ਵੀ ਆ ਜਾਂਦੇ ਆ।
ਹੂੰ ਹੂੰ
ਤੇ ਜੇ ਮੰਨ ਲਓ ਵੀ ਕਾਠੀਆਵਾਦੀ ਨਾ ਹੋਵੇ, ਮੱਥਾ ਚੌੜਾ ਨਾ ਹੋਵੇ, ਅੱਖ ਮੋਟੀ ਚਾਹੀਦੀ ਹੈ ਜੀ, ਪਿੱਠ ਪੋੜਾ ਜਿਵੇਂ ਹੁਣ ਮੰਨ ਕੇ ਚਲੋ ਆਮ ਘੋੜੇ ਉੱਤੋਂ ਦਾ ਬਹੁਤ ਸ਼ੋਅ ਕੁਆਲਿਟੀ ਆ, ਉਹਨਾਂ ਦਾ ਬੋਨ ਸਾਈਜ਼ ਹੀ ਹੈ ਨਹੀਂ, ਨਾ ਉਹਨਾਂ ਦੀ ਕੋਈ ਚੈਸਟ ਹੈ।
ਹੂੰ ਠੀਕ ਹੈ ਜੀ। ਹੂੰ
ਘੋੜੇ ਚੈਸਟ ਵੀ ਚਾਹੀਦੀ ਹੈ ਬਾਈ, ਪਿੱਠ ਪੋੜਾ ਵੀ ਚਾਹੀਦਾ, ਲੈਂਥ ਵੀ ਚਾਹੀਦੀ ਹੈ।
ਹੂੰ
ਕਈ ਅੱਜ ਦੇ ਟਾਈਮ ਦੇ ਕੀ ਹੈ, ਘੋੜੇ ਜ਼ਿਆਦਾ ਤਕਰੀਬਨ ਹੀ ਮੰਨ ਕੇ ਚੱਲੋ ਆਲਮੋਸਟ ਉਹਨਾਂ ਦੀ ਲੈਂਥ ਹੈ ਨਹੀਂ ਉਨੀ।
ਠੀਕ ਹੈ ਜੀ।
ਨਵੇਂ ਆਈ ਜਾਂਦੇ ਬਹੁਤ ਆ, ਪਰ ਉਹਨਾਂ ਦੀ ਲੈਂਥ ਨਹੀਂ, ਮਜ਼ਬੂਤੀ ਨਹੀਂ। ਸਾਰਾ ਸਟਰਕਚਰ ਤਾਂ ਬਾਈ ਦੇਖੋ ਬਹੁਤ ਬਰੀਕੀ ਆ ਵੀ ਹਰੇਕ ਘੋੜੇ ਦੇ ਵਿੱਚ ਕੋਈ ਨਾ ਕੋਈ ਤਾਂ ਉਹ ਰਹਿੰਦੇ ਰਹਿੰਦਾ।
ਜੀ ਇੱਕ ਗੱਲ, ਜਿਵੇਂ ਆਪਾਂ ਅਲਬਕਸ਼ ਘੋੜੇ ਦੀ ਗੱਲ ਕਰੀਏ ਹਨਾ, ਆਪਣੇ ਕੋਲੇ ਵੀ ਅਲਬਕਸ਼ ਘੋੜਾ ਹੀ ਹੈ ਜਾਂ ਹੋਰ ਵੀ ਜਾਨਵਰ ਹੈਗੇ ਫਾਰਮ ਦੇ ਵਿੱਚ?
ਨਹੀਂ, ਜਾਨਵਰ ਹੋਰ ਵੀ ਹੈਗੇ ਬਾਈ, ਸਪਤਾਂਸ਼ ਦਾ ਬੱਚਾ ਵੀ ਹੈਗਾ ਜੀ, ਭਾਰਤ ਰਤਨ ਦਾ ਬੱਚਾ ਵੀ ਹੈਗਾ, ਅਲਬਕਸ਼ ਦਾ ਬੱਚਾ ਵੀ ਹੈ ਜੀ।
ਹੂੰ ਠੀਕ ਹੈ।
ਸਟੱਡ ਸਰਵਿਸ।
ਠੀਕ ਹੈ, ਅਲਬਕਸ਼ ਦਾ ਬੱਚਾ ਵੀ ਹੈਗਾ।
ਹਾਂਜੀ, ਆ ਮਗਰ ਹੀ ਖੜਾ ਬਾਈ।
ਠੀਕ ਹੈ ਜੀ।
ਠੀਕ ਹੈ। ਤੇ ਆਪ ਆਪਣੇ ਉਵੇਂ ਫਾਰਮ ਜਿਵੇਂ ਆਪਾਂ ਇੱਧਰ ਵੀ ਦੇਖਿਆ ਹਨਾ, ਬਹੁਤ ਲੰਮਾ ਚੌੜਾ ਫਾਰਮ ਆ, ਆਪਣੇ ਕੋਲ ਟੋਟਲ ਕਿੰਨੇ ਕੁ ਘੋੜੇ ਰੱਖੇ ਹੋਏ ਆ ਇਸ ਟਾਈਮ?
ਆਓ ਖੜਾ। ਹਾਂਜੀ ਬਾਈ, ਆਪਾਂ ਸ਼ੌਂਕ ਨੂੰ ਬਸ ਤੀਹ ਪੈਂਤੀ ਜਾਨਵਰ ਹੀ ਆ ਬਸ ਆਪਣੇ ਕੋਲ, ਇੰਨੇ ਕੀ ਆਪਾਂ ਰੱਖਣੇ ਨਾ ਆਪਾਂ ਵੱਧ।
ਠੀਕ ਹੈ ਜੀ, ਤੀਹ ਪੈਂਤੀ ਜਾਨਵਰ ਬਾਈ ਕਹਿੰਦਾ ਆਪਣੇ ਕੋਲੇ ਹੈਗੇ ਆ।
ਹਾਂਜੀ
ਠੀਕ ਹੈ ਜੀ। ਤੇ ਬਾਈ ਆਪਣੇ ਘੋੜੇ ਦੀ ਕਿੰਨੀ ਕੁ ਕੀਮਤ ਹੋਣੀ ਹੈ ਇਸ ਟਾਈਮ?
ਬਾਈ, ਕੋਈ ਕੀਮਤ ਨਹੀਂ, ਆਪਾਂ ਕਿਸੇ ਭਾਅ ਵੀ ਦਿੰਦੇ ਨਹੀਂ ਜੀ।
ਲਓ ਜੀ, ਬਾਈ ਕਹਿੰਦਾ ਵੀ ਇਸ ਆਪਣੇ ਘੋੜੇ ਦਾ ਕੋਈ ਮੁੱਲ ਹੀ ਨਹੀਂਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਮੁੱਲ ਹੈ ਨਹੀਂ ਚੀਜ਼ ਦਾ, ਉਹ ਚੀਜ਼ ਆ।
ਆਪਾਂ ਸ਼ੌਂਕ ਨੇ ਰੱਖਿਆ ਬਾਈ ਵੀ ਆਪਾਂ ਕੋਈ ਐਵੇਂ ਕਹਿ ਦਈਏ ਵੀ ਆਪਾਂ ਇਹਦਾ ਇੰਨਾ, ਕੋਈ ਇਹਦਾ ਮੁੱਲ ਨਹੀਂ, ਆਪਾਂ ਦੇਣਾ ਨਹੀਂ ਜੀ।
ਠੀਕ ਹੈ ਜੀ। ਤੇ ਧੰਨਵਾਦ ਬਾਈ ਜੀ, ਤੁਸੀਂ ਇੰਨੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੀ।
ਹਾਂਜੀ,
ਜਿਹੜੇ ਨਵੇਂ ਵੀਰ ਸ਼ੁਰੂ ਕਰਨਾ ਚਾਹੁੰਦੇ ਉਹਨਾਂ ਨੂੰ ਵੀ ਤੁਸੀਂ ਗੱਲਾਂ ਦੱਸੀਆਂ ਹਨਾ, ਤੇ ਆਪਣੇ ਘੋੜੇ ਦੀ ਵੀ।
ਥੋੜੇ ਰੱਖ ਲਓ ਬਾਈ, ਬਸ ਵੀ ਥੋੜਾ ਰੱਖ ਲਓ ਜਾਨਵਰ, ਬਾਹਲੀ ਕਪੈਸਿਟੀ 'ਚ ਨਾ ਲੈ ਕੇ ਜਾਓ, ਥੋੜੇ ਰੱਖ ਲਓ ਪਰ ਰੱਖੋ ਚੰਗੇ।
ਹਾਂਜੀ, ਠੀਕ ਹੈ ਜੀ।
ਵੀ ਇਹ ਨਹੀਂ ਵੀ ਆਪਾਂ ਲੱਖ ਲੱਖ ਵਾਲੇ ਵੀਹ ਲਿਆ ਕੇ ਬੰਨ ਲਈਏ, ਮੁੜ ਕੇ ਦਾਣਾ ਤਾਂ ਓਨਾ ਹੀ ਉਹਨੇ ਖਾਣਾ ਤੇ ਓਨਾ ਹੀ ਇਹਨੇ ਇੱਕ ਨੇ ਖਾਣਾ ਜੀ।
ਹੂੰ, ਸਹੀ ਹੈ ਵੀ ਉਦੋਂ ਘੱਟ ਜਾਨਵਰ ਘੱਟ ਰੱਖੋ ਪਰ ਕੁਆਲਿਟੀ ਚੰਗੀ ਰੱਖੋ।
ਕੁਆਲਿਟੀ ਚੰਗੀ ਲੈ ਲਓ ਬਾਈ, ਕੁਆਲਿਟੀ ਨੇ ਹੀ ਵਿਕਣਾ, ਕੁਆਲਿਟੀ ਨੇ ਹੀ ਪ੍ਰੋਡਿਊਸ ਕਰਨਾ ਜੀ ਅੱਗੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਆਪਾਂ ਤੁਹਾਨੂੰ ਫਾਰਮ ਦਿਖਾਇਆ ਸੀ, ਇਸ ਫਾਰਮ ਦੀ ਵੀ ਆਪਾਂ ਡਿਟੇਲ ਵੀਡੀਓ ਬਣਾਈ ਹੈ ਵੀ ਜਿਹੜਾ ਪਿੱਛੇ ਫਾਰਮ ਬਣਿਆ ਹੋਇਆ, ਤੇ ਘੋੜਾ ਵੀ ਆਪਾਂ ਅੱਜ ਤੁਹਾਨੂੰ ਦਿਖਾਇਆ, ਤੇ ਮੈਟਿੰਗ ਫੀਸ ਵੀ ਆਪਾਂ ਇਹਦੇ ਵਿੱਚ ਤੁਹਾਨੂੰ ਦੱਸੀ ਹੈ। ਬਹੁਤ ਹੀ ਸੋਹਣਾ ਜਾਨਵਰ ਆ ਬਾਈ ਹੋਰਾਂ ਕੋਲੇ। ਤੇ ਬਾਕੀ ਬਾਈ ਹੋਰਾਂ ਦਾ ਨੰਬਰ ਵੀ ਆਪਾਂ ਤੁਹਾਨੂੰ ਸਕਰੀਨ ਤੇ ਸ਼ੇਅਰ ਕਰ ਦਾਂਗੇ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਜਾਂ ਹੋਰ ਵੀ ਡਿਟੇਲ ਚਾਹੀਦੀ ਹੋਵੇ ਤਾਂ ਸੰਪਰਕ ਕਰ ਸਕਦਾ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ ਇਹੋ ਜਿਹੀ ਜਾਣਕਾਰੀ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।